ਕੀ ਪਰਮੇਸ਼ਵਰ ਧਨੀਆ ਨੂੰ ਪਿਆਰ ਕਰਦਾ ਹੈ? ਅਗਰ ਕਰਦਾ ਹੈ ਜਾਂ ਨਹੀਂ, ਆਓ ਆਪਾਂ ਇਸ ਵੀਡੀਓ ਵਿੱਚ ਦੇਖੀਏ ਪਰਮੇਸ਼ਵਰ ਦੀ ਦਾਸੀ ਦੇ ਨਾਲ।
ਪ੍ਰੂਵ ਕਰਦਾ ਆ ਕਿ ਉਹ ਸਾਡੀਆਂ ਮਟੀਰੀਅਲਿਸਟਿਕ ਡਿਜ਼ਾਇਰਸ ਨੂੰ ਵੀ ਪੂਰਾ ਕਰਦਾ ਆ, ਸਾਡੀਆਂ ਸਰੀਰਕ ਤੇ ਨਿੱਤ ਦਿਹਾੜੇ ਵਰਤੇ ਜਾਣ ਵਾਲੀਆਂ ਇੱਛਾਵਾਂ ਨੂੰ ਉਹ ਪੂਰਾ ਕਰਦਾ ਆ।
ਹਾਲੇਲੂਇਆ, ਆਮੀਨ।
ਅਬਰਾਹਮ ਪਰਮੇਸ਼ਵਰ ਵਿੱਚ ਰਹਿ ਕੇ ਆਨੰਦਿਤ ਰਿਹਾ, ਉਹ ਬਣਿਆ ਰਿਹਾ, ਉਹਨੇ ਆਪਣੀਆਂ ਖੁਸ਼ੀਆਂ ਨੂੰ ਪਰਮੇਸ਼ਵਰ ਵਿੱਚ ਰਹਿ ਕੇ ਪੂਰਾ ਕੀਤਾ ਤੇ ਅਬਰਾਹਮ ਦੇ ਘਰ ਵਿੱਚ ਤੇ ਉਹਦੇ ਘਰਾਣੇ ਵਿੱਚ ਕਿਸੇ ਚੰਗੀ ਚੀਜ਼ ਦੀ ਥੋੜ ਨਹੀਂ ਆਈ। ਉਹਦੇ ਕੋਲੇ ਧਨ ਦੀ ਬਰਕਤ ਸੀ, ਪਰਮੇਸ਼ਵਰ ਨੇ ਉਹਨੂੰ ਔਲਾਦ ਦੀ ਬਰਕਤ ਵੀ ਦਿੱਤੀ ਔਰ ਪਰਮੇਸ਼ਵਰ ਨੇ ਉਹਨੂੰ ਉਸ ਵੇਲੇ ਜੋ ਵੀ ਮਾਲ ਡੰਗਰ ਸੀ, ਜੋ ਜਾਇਦਾਦ ਵਿੱਚ ਚਾਹੀਦਾ ਸੀ, ਸਭ ਕੁਝ ਪਰਮੇਸ਼ਵਰ ਨੇ ਵਿੱਤੋਂ ਬਾਹਰਾ ਉਹਨੂੰ ਦਿੱਤਾ। ਆਤਮਿਕ ਤੌਰ ਤੇ ਤਾਂ ਉਹ ਮਜ਼ਬੂਤ ਸੀ, ਪਰ ਦਿਸਣ ਵਿੱਚ ਵੀ ਉਹਦੀਆਂ ਬਰਕਤਾਂ ਜਿਹੜੀਆਂ ਸੀ ਉਹ ਬਹੁਤ ਸੀ। ਫਿਰ ਅਸੀਂ ਕਿੱਦਾਂ ਕਹਿ ਸਕਦੇ ਹਾਂ ਕਿ ਪਰਮੇਸ਼ਵਰ ਉਹਨਾਂ ਲੋਕਾਂ ਦੇ ਨਾਲ ਪਿਆਰ ਨਹੀਂ ਕਰਦਾ ਜਿਹੜੇ ਧਨੀ ਆ? ਅਬਰਾਹਮ ਦੇ ਬਾਅਦ ਇਸਹਾਕ, ਕੀ ਉਹ ਧਨੀ ਨਹੀਂ ਸੀ? ਉਹ ਵੀ ਧਨੀ ਸੀ। ਫਿਰ ਤੁਸੀਂ ਅੱਗੇ ਜਾ ਕੇ ਅਸੀਂ ਦੇਖਦੇ ਹਾਂ ਯਾਕੂਬ ਨੂੰ, ਯੂਸਫ ਨੂੰ, ਰਾਜੇ ਦਾਊਦ ਨੂੰ। ਉਹ ਜੰਮਿਆ ਰਾਜਾ ਨਹੀਂ ਸੀ, ਰਾਜ ਘਰਾਣੇ ਵਿੱਚ ਜੰਮਿਆ ਨਹੀਂ ਸੀ। ਯੂਸਫ ਜਿਸ ਲੈਵਲ ਤੇ ਪ੍ਰਭੂ ਨੇ ਉਹਨੂੰ ਉੱਚਾ ਕੀਤਾ, ਯੂਸਫ ਉਸ ਪੱਧਰ ਤੇ ਉਚਾਈ ਵਿੱਚ ਨਹੀਂ ਸੀ ਸ਼ੁਰੂ ਤੋਂ। ਉਹਨੂੰ ਤਾਂ ਉਹਦੇ ਭਰਾਵਾਂ ਨੇ ਖੂਹ ਵਿੱਚ ਸੁੱਟ ਦਿੱਤਾ ਸੀ, ਉਹਨੂੰ ਉਹਦੇ ਭਰਾਵਾਂ ਨੇ ਵੇਚ ਦਿੱਤਾ ਸੀ, ਪਰ ਉਹ ਪਰਮੇਸ਼ਵਰ ਵਿੱਚ ਰਿਹਾ ਔਰ ਆਪਣੀ ਖੁਸ਼ੀ ਪਰਮੇਸ਼ਵਰ ਵਿੱਚ ਰਹਿ ਕੇ ਪੂਰੀ ਕੀਤੀ। ਇਸ ਲਈ ਪਰਮੇਸ਼ਵਰ ਨੇ ਰਾਜੇ ਵਾਲੇ ਅਹੁਦੇ ਤੱਕ ਉਹਨੂੰ ਉੱਚਿਆ ਕੀਤਾ। ਦਾਊਦ ਇੱਕ ਸਧਾਰਨ ਘਰ ਦੇ ਵਿੱਚ ਪੈਦਾ ਹੋਇਆ ਇਨਸਾਨ, ਜਿਹਦੇ ਭਰਾ ਵੀ ਉਹਨੂੰ ਕਮਜ਼ੋਰ ਜਿਹਾ ਸਮਝਦੇ ਸੀ, ਇਸੇ ਲਈ ਉਹਨੂੰ ਮੱਝਾਂ ਗਾਵਾਂ ਭੇਡਾਂ ਬੱਕਰੀਆਂ ਚਾਰਨ ਦੀ ਉਹਦੀ ਜੌਬ ਸੀਗੀ, ਪਰ ਪਰਮੇਸ਼ਵਰ ਨੇ ਉਹਨੂੰ ਰਾਜ ਤਖਤ ਉੱਤੇ ਬਿਠਾ ਲਿਆ। ਔਰ ਇਸੇ ਤਰ੍ਹਾਂ ਪਰਮੇਸ਼ਵਰ ਨੇ ਸੁਲੇਮਾਨ ਨੂੰ ਵਧਾਇਆ। ਹੋਰ ਬਹੁਤ ਸਾਰੀਆਂ ਪਵਿੱਤਰ ਬਾਈਬਲ ਦੇ ਵਿੱਚ ਐਗਜ਼ਾਮਪਲਸ ਆ, ਉਦਾਹਰਨਾਂ ਆ, ਜਿਹੜੇ ਪਰਮੇਸ਼ਵਰ ਦੇ ਵਿੱਚ ਵੀ ਰਹੇ ਔਰ ਇਸ ਧਰਤੀ ਦੇ ਪਦਾਰਥਾਂ ਦੇ ਨਾਲ ਵੀ ਤ੍ਰਿਪਤ ਹੋਏ।
ਅਸੀਂ ਪਰਮੇਸ਼ਵਰ ਵਿੱਚ ਰਹਿ ਕੇ ਖੁਸ਼ ਕਿੱਦਾਂ ਹੋਣਾ ਆ? ਅਗਰ ਸਾਡੇ ਧੀਆਂ ਪੁੱਤਰਾਂ ਦੇ ਵਿਆਹ ਸ਼ਾਦੀਆਂ ਆ, ਨੱਚਣਾ ਸਾਨੂੰ ਲੱਗਦਾ ਆ ਕਿ ਖੁਸ਼ੀ ਦਾ ਇਜ਼ਹਾਰ ਕਰਨਾ ਆ, ਤਾਂ ਪਰਮੇਸ਼ਵਰ ਦੇ ਭੈ ਵਿੱਚ ਰਹਿ ਕੇ ਨੱਚੋ ਤੇ ਗਾਓ। ਕੋਈ ਵੀ ਇਹੋ ਜਿਹਾ ਗੀਤ ਆਪਣੇ ਘਰ ਦੇ ਵਿੱਚ ਨਾ ਲਗਾਓ ਜਿਹੜਾ ਤੁਹਾਨੂੰ ਇਹ ਦੱਸਣ ਵਿੱਚ ਸ਼ਰਮ ਮਹਿਸੂਸ ਕਰਾਵੇ ਕਿ ਮੈਂ ਪਰਮੇਸ਼ਵਰ ਦਾ ਬੰਦਾ ਆ। ਆਪਣੇ ਘਰ ਵਿੱਚ ਕੋਈ ਵੀ ਇਹੋ ਜਿਹਾ ਕੰਮ ਨਾ ਕਰੋ ਜਿਹੜਾ ਬਾਅਦ ਵਿੱਚ ਤੁਹਾਨੂੰ ਸ਼ਰਮਿੰਦਗੀ ਦਾ ਕਾਰਨ ਬਣੇ। ਤੁਸੀਂ ਖੁਸ਼ੀ ਕਰਨੀ ਆ, ਆਪਣੇ ਘਰ ਵਿੱਚ ਸਤਸੰਗ ਕਰਾਓ। ਤੁਸੀਂ ਖੁਸ਼ੀ ਮਨਾਉਣੀ ਚਾਹੁੰਦੇ ਆ, ਤੁਸੀਂ ਪਰਮੇਸ਼ਵਰ ਦੇ ਗੀਤਾਂ ਭਜਨਾਂ ਤੇ ਨੱਚ ਲਓ, ਝੂਮ ਲਓ, ਗਾ ਲਓ। ਤੁਸੀਂ ਆਪਣੇ ਘਰਾਂ ਦੇ ਵਿੱਚ ਗਾਉਣ ਬਿਠਾਉਣੇ ਆ, ਤੁਸੀਂ 2 ਦਿਨ ਦੀ ਥਾਂ ਤੇ 5 ਦਿਨ ਬਿਠਾਓ ਤੇ ਪੰਜਾਂ ਦੀ ਦਿਨਾਂ ਤੇ 7 ਬਿਠਾਓ, ਪਰ 7 ਦਿਨ ਗੀਤ ਗਾਓ, ਤੁਸੀਂ ਭਜਨ ਤੇ ਜ਼ਬੂਰ ਗਾਓ, ਪਰਮੇਸ਼ਵਰ ਦੀ ਮਹਿਮਾ ਕਰੋ। 7 ਦਿਨ ਰੈਗੂਲਰ ਬੰਦਗੀ ਵਾਲਾ ਮਾਹੌਲ ਬਣਾ ਕੇ ਰੱਖੋ ਆਪਣੇ ਘਰਾਂ ਦੇ ਵਿੱਚ। ਤੁਸੀਂ ਪਰਮੇਸ਼ਵਰ ਵਿੱਚ ਰਹਿ ਕੇ ਬਹੁਤ ਤਰ੍ਹਾਂ ਦੀਆਂ ਖੁਸ਼ੀਆਂ ਜਿਹੜੀਆਂ ਆ ਉਹ ਸੈਲੀਬ੍ਰੇਟ ਕਰ ਸਕਦੇ, ਸਗੋਂ ਹਰ ਤਰ੍ਹਾਂ ਦੀਆਂ ਸੈਲੀਬ੍ਰੇਟ ਕਰ ਸਕਦੇ ਆ। ਜ਼ਰੂਰੀ ਨਹੀਂ ਆ ਕਿ ਹਰ ਖੁਸ਼ੀ ਸੈਲੀਬ੍ਰੇਟ ਕਰਨ ਦੇ ਲਈ ਸ਼ਰਾਬ ਦੀ ਜ਼ਰੂਰਤ ਆ ਜਾਂ ਅਸ਼ਲੀਲ ਕੰਮ ਕਰਨ ਦੀ ਜ਼ਰੂਰਤ ਆ। ਅਸਲੀ ਖੁਸ਼ੀ ਉਹੀ ਬਣੀ ਰਹਿੰਦੀ ਆ ਜਿਸ ਖੁਸ਼ੀ ਵਿੱਚ ਅਸੀਂ ਆਪਣੇ ਨਾਲ ਆਪਣੀਆਂ ਖੁਸ਼ੀਆਂ ਵਿੱਚ ਪਰਮੇਸ਼ਵਰ ਨੂੰ ਹਾਜ਼ਰ ਰੱਖਦੇ ਆ। ਜਦੋਂ ਅਸੀਂ ਆਪਣੀਆਂ ਖੁਸ਼ੀਆਂ ਵਿੱਚ ਪਰਮੇਸ਼ਵਰ ਨੂੰ ਹਾਜ਼ਰ ਨਹੀਂ ਰੱਖਦੇ, ਉਹ ਖੁਸ਼ੀਆਂ ਖੁਸ਼ੀਆਂ ਨਹੀਂ ਰਹਿੰਦੀਆਂ, ਜਾਂ ਉਹ ਪਰੇਸ਼ਾਨੀਆਂ ਵਿੱਚ ਬਦਲ ਜਾਂਦੀਆਂ ਜਾਂ ਗਮਾਂ ਵਿੱਚ ਬਦਲ ਜਾਂਦੀਆਂ। ਘਰ ਵਿੱਚ ਬੱਚਾ ਪੈਦਾ ਹੁੰਦਾ, ਕਿੰਨੀ ਖੁਸ਼ੀ ਦਾ ਮਾਹੌਲ ਹੁੰਦਾ, ਪਰ ਉਸ ਬੱਚੇ ਦਾ ਦਿਨ ਸੁੱਧ ਮਨਾਉਣ ਦੇ ਲਈ ਅਸੀਂ ਕਈ ਤਰ੍ਹਾਂ ਦੇ ਗਲਤ ਰਿਚੁਅਲਸ ਕਰਦੇ ਆ। ਔਰ ਬਾਅਦ ਵਿੱਚ ਅਸੀਂ ਕਹਿੰਦੇ ਪਤਾ ਨਹੀਂ ਇਸ ਬੱਚੇ ਦੀ ਬੁੱਧ ਕਿਉਂ ਖਰਾਬ ਆ, ਇਹ ਆਖੇ ਕਿਉਂ ਨਹੀਂ ਲੱਗਦਾ, ਵੱਡਾ ਹੋ ਗਿਆ, ਇਹ ਕਿਸੇ ਦੀ ਧੀ ਭੈਣ ਕੱਢ ਲਿਆਇਆ ਜਾਂ ਬੱਚੀ ਆ ਤਾਂ ਉਹ ਕਿਉਂ ਘਰ ਛੱਡ ਕੇ ਕਿਸੇ ਨਾਲ ਭੱਜ ਗਈ ਆ, ਆਗਿਆਕਾਰੀ ਵਿੱਚ ਨਹੀਂ ਆ, ਨਿਕੰਮੇ ਆ, ਜੌਬਲੈਸ ਆ, ਨਸ਼ੇ ਦੇ ਵਿੱਚ ਫਸੇ ਹੋਏ ਆ, ਬਿਮਾਰੀਆਂ ਦੇ ਵਿੱਚ ਰਹਿੰਦੇ ਆ। ਔਰ ਅਸੀਂ ਕਹਿੰਦੇ ਪਤਾ ਨਹੀਂ ਸਾਡੀ ਤਰਬੀਅਤ ਦੇ ਵਿੱਚ, ਸਾਡੀ ਸਿੱਖਿਆ ਵਿੱਚ ਕਿੱਥੇ ਕਮੀ ਰਹਿ ਗਈ ਆ।
ਖੁਸ਼ੀ ਕਿੱਦਾਂ ਸੈਲੀਬ੍ਰੇਟ ਕੀਤੀ ਸੀ? ਨਸ਼ਾ ਵਰਤਾ ਕੇ, ਗਲਤ ਚੀਜ਼ਾਂ ਨੂੰ ਪ੍ਰਮੋਟ ਕਰਕੇ, ਬਗਾਨੀਆਂ ਧੀਆਂ ਭੈਣਾਂ ਨੂੰ ਸਟੇਜਾਂ ਤੇ ਨਚਾ ਕੇ। ਇਹੀ ਤਰੀਕੇ ਰਹਿ ਗਏ ਨਾ ਲੋਕਾਂ ਦੇ ਖੁਸ਼ੀ ਮਨਾਉਣ ਦੇ। ਔਰ ਜਦ ਉਹ ਚੀਜ਼ਾਂ ਬੱਚਿਆਂ ਦੇ ਜੀਵਨ ਵਿੱਚ, ਜਿਨ੍ਹਾਂ ਦੀ ਖੁਸ਼ੀ ਨੂੰ ਤੁਸੀਂ ਇਦਾਂ ਸੈਲੀਬ੍ਰੇਟ ਕਰਦੇ ਹੋ, ਜਦ ਉਹਨਾਂ ਦੇ ਜੀਵਨ ਵਿੱਚ ਉਹ ਸਪਿਰਿਟ ਕੰਮ ਕਰਦੇ ਆ, ਫੇਰ ਤੁਸੀਂ ਦੁਖੀ ਹੁੰਦੇ ਹੋ। ਔਰ ਮਨੋਰਥ ਕੀ ਸੀ ਤੁਹਾਡਾ? ਮੇਰਾ ਬੱਚਾ ਵੱਡਾ ਹੋ ਕੇ ਅਫਸਰ ਬਣੂਗਾ, ਮੇਰੀ ਬੇਟੀ IPS officer ਬਣੂਗੀ, ਡਾਕਟਰ ਬਣਨਗੇ, ਵਕੀਲ ਬਣਨਗੇ, ਧਾਰਮਿਕ ਬਿਰਤੀ ਵਾਲੇ ਹੋਣਗੇ। ਕਿੱਦਣ ਜੋੜਿਆ ਸੀ ਤੁਸੀਂ ਉਹਨਾਂ ਨੂੰ ਧਾਰਮਿਕ ਬਿਰਤੀ ਦੇ ਨਾਲ? ਜ਼ਰੂਰ ਤੁਹਾਡਾ ਮਨੋਰਥ ਪੂਰਾ ਹੋ ਜਾਣਾ ਸੀ ਜੇਕਰ ਤੁਸੀਂ ਖੁਸ਼ੀਆਂ ਪਰਮੇਸ਼ਵਰ ਵਿੱਚ ਰਹਿ ਕੇ ਸੈਲੀਬ੍ਰੇਟ ਕਰਦੇ। ਅਗਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਮਨੋਰਥ ਪੂਰੇ ਹੋਣ, ਪਰਮੇਸ਼ਵਰ ਵਿੱਚ ਬਣੇ ਰਹੋ। ਆਪਣੇ ਘਰ ਵਿੱਚ ਧਾਰਮਿਕਤਾ ਵਾਲਾ ਮਾਹੌਲ ਬਣਾ ਕੇ ਰੱਖਿਆ ਕਰੋ, ਪ੍ਰੇਮ ਵਾਲਾ, ਸ਼ਾਂਤੀ ਵਾਲਾ, ਸੰਜਮ ਵਾਲਾ, ਸਮਝਦਾਰੀ ਵਾਲਾ। ਅਗਰ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਉਂਦੇ, ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਸਾਰਾ ਦਿਨ ਉਦਾਸੀ ਵਿੱਚ ਹੀ ਬੈਠੇ ਰਹਿਣਾ, ਤੁਸੀਂ ਹੱਸ ਨਹੀਂ ਸਕਦੇ, ਤੁਸੀਂ ਖੇਡ ਨਹੀਂ ਸਕਦੇ। ਤੁਸੀਂ ਹੱਸੋ, ਤੁਸੀਂ ਖੇਡੋ, ਤੁਸੀਂ ਜਸ਼ਨ ਮਨਾਓ, ਪਰ ਤੁਹਾਡਾ ਹੱਸਣਾ, ਖੇਡਣਾ, ਜਸ਼ਨ ਮਨਾਉਣਾ ਪਾਪ ਨਾ ਹੋਵੇ, ਕਿਸੇ ਦੇ ਨੁਕਸਾਨ ਦਾ ਕਾਰਨ ਨਾ ਹੋਵੇ, ਤੁਹਾਡੇ ਪਰਮੇਸ਼ਵਰ ਦੇ ਲਈ ਮਹਿਮਾ ਦਾ ਕਾਰਨ ਬਣੇ। ਏਦਾਂ ਨਹੀਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਕੁਝ ਖੇਡਣ ਨਹੀਂ ਦੇਣਾ, ਕਿ ਤੁਸੀਂ ਉਹਨਾਂ ਨੂੰ ਆਲ ਦਾ ਟਾਈਮ ਕਹੀ ਜਾਂਦੇ ਆ, ਨਹੀਂ, ਏਦਾਂ ਨਹੀਂ ਕਰਨਾ, ਤੂੰ ਪ੍ਰਾਰਥਨਾ 'ਚ ਬੈਠ ਜਾ। ਜੇ ਉਹ ਕੁਝ ਵੀ ਖੇਡਣ ਲੱਗਾ, ਨਹੀਂ, ਤੂੰ ਪ੍ਰਾਰਥਨਾ 'ਚ ਬੈਠ ਜਾ। ਏਦਾਂ ਕਰਕੇ ਤੁਸੀਂ ਆਪਣੇ ਬੱਚਿਆਂ ਨੂੰ ਅਕਾ ਦਿੰਦੇ ਆ, ਉਹ ਉੱਬ ਜਾਂਦੇ ਆ ਤੇ ਉਹਨਾਂ ਦਾ ਮਨ ਹੀ ਨਹੀਂ ਕਰਦਾ ਕਿ ਉਹ ਪ੍ਰਾਰਥਨਾ ਕਰਨ। ਉਹਨਾਂ ਨੂੰ ਖੇਡਣ ਦੇ ਟਾਈਮ ਤੇ ਖੇਡਣ ਦਿਓ, ਪੜ੍ਹਨ ਦੇ ਟਾਈਮ ਤੇ ਪੜ੍ਹਨ ਦਿਓ, ਖਾਣ ਦੇ ਟਾਈਮ ਤੇ ਖਾਣ ਦਿਓ, ਪਰ ਪ੍ਰਾਰਥਨਾ ਦੇ ਟਾਈਮ ਤੇ ਉਹਨਾਂ ਨੂੰ ਪ੍ਰਾਰਥਨਾ ਦੇ ਵਿੱਚ ਜ਼ਰੂਰ ਲਗਾਓ।
ਔਰ ਫਿਰ ਤੁਸੀਂ ਦੇਖਿਓ ਕਿ ਤੁਹਾਡੇ ਮਨੋਰਥ ਕਿਵੇਂ ਪੂਰੇ ਹੋਣਗੇ। ਉਹ ਆਪੇ ਹੀ ਗਲਤ ਸੰਗਤੀ ਵਿੱਚ ਨਹੀਂ ਜਾਣਗੇ। ਚੰਗੀ ਐਜੂਕੇਸ਼ਨ ਦੇ ਵਿੱਚ ਉਹ ਟ੍ਰੇਨ ਹੋਣਗੇ। ਔਰ ਸੱਚਮੁੱਚ ਤੁਸੀਂ ਆਪਣੇ ਬੱਚਿਆਂ ਦੇ ਉੱਤੇ ਔਰ ਆਪਣੇ ਪਰਮੇਸ਼ਵਰ ਦੇ ਉੱਤੇ ਮਾਣ ਮਹਿਸੂਸ ਕਰੋਗੇ।
ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਤੁਸੀਂ ਦੇਖਿਆ ਕਿ ਪਰਮੇਸ਼ਵਰ ਸੱਚਮੁੱਚ ਸਾਨੂੰ, ਆਪਾਂ ਨੂੰ ਧਨੀ ਵੀ ਬਣਾਉਣਾ ਚਾਹੁੰਦਾ ਵਾ, ਪਰ ਜੇ ਆਪਾਂ ਉਹਦੇ ਹੁਕਮਾਂ ਨੂੰ ਮੰਨਾਂਗੇ, ਉਹਦੇ ਵਿੱਚ ਰਵਾਂਗੇ। ਧਨ ਦਾ ਮਤਲਬ ਇਹ ਨਹੀਂ ਕਿ ਤੁਸੀਂ ਲਾਲਚੀ ਹੋ ਜਾਓ, ਕਿਸੇ ਨੂੰ ਕੋਈ ਚੀਜ਼ ਨਾ ਦਿਓ। ਧਨ ਦਾ ਵੱਧ ਜਾਣਾ, ਹੱਦੋਂ ਵੱਧ ਜਾਣਾ ਵੀ ਹੈ ਨਾ, ਕਹਿੰਦੇ ਉਹ ਨਰਕ ਦੀ ਅੱਗ ਦਾ ਹੀ ਕਾਰਨ ਬਣ ਜਾਂਦਾ ਹੈ, ਬਿਮਾਰੀ ਉਹਦੇ ਵਿੱਚ ਲੱਗ ਜਾਂਦੀ, ਪ੍ਰਕਾਰ ਦੀਆਂ ਬੰਦੇ ਨੂੰ ਬਿਮਾਰੀਆਂ ਘੇਰ ਲੈਂਦੀਆਂ ਜਾਂ ਕੋਈ ਸ਼ਾਂਤੀ ਨਹੀਂ ਹੁੰਦੀ, ਬੱਚੇ ਕਹਿਣੇ ਕਾਰ 'ਚ ਨਹੀਂ ਹੁੰਦੇ, ਹੈ ਨਾ, ਬਹੁਤ ਤਰ੍ਹਾਂ ਦਾ ਕੁਛ ਹੁੰਦਾ, ਇਹ ਨੁਕਸਾਨ ਹੈ।
ਕਿੰਨੇ
ਲੇਕਿਨ ਜੇ ਆਪਾਂ ਨੂੰ ਪਰਮੇਸ਼ਰ ਵੱਲੋਂ ਮਿਲਦਾ ਨਾ, ਤਾਂ ਉਹਦੇ ਵਿੱਚ ਸ਼ਾਂਤੀ ਵੀ ਹੁੰਦੀ, ਆਪਾਂ ਨੂੰ ਸਿਦਕ ਵੀ ਹੁੰਦਾ ਅਤੇ ਜੋ ਕੁਛ ਪੈਸਾ ਜਿੱਦਾਂ ਵੀ ਆਪਾਂ ਨੂੰ ਖਾਣ ਪੀਣ ਦੇ ਨਾਲ ਵੀ ਮਿਲਦਾ, ਸਾਰਾ ਕੁਛ ਲੋੜਾਂ ਦੇ ਬਾਵਜੂਦ ਹੋਣ ਦੇ ਬਾਵਜੂਦ ਵੀ ਆਪਣੇ ਕੋਲ ਜੇ ਪੈਸਾ ਵਾ ਨਾ, ਤਾਂ ਆਪਾਂ ਪਰਮੇਸ਼ਵਰ ਦੇ ਕੰਮਾਂ ਦੇ ਲਈ ਇਸਤੇਮਾਲ ਕਰ ਸਕਦੇ ਹਾਂ, ਤਾਂ ਜੋ ਕੋਈ ਦੂਸਰੇ ਲੋਕ ਵੀ ਉਹ ਤੋਂ ਸ਼ਿਫਾ ਪਾਉਣ, ਜੋ ਮਤਲਬ ਕਈਆਂ ਲੋਕਾਂ ਨੂੰ ਕਿੰਨੀ ਤਕਲੀਫ ਹੁੰਦੀ ਹੈ, ਦਿੱਕਤ ਆਉਂਦੀ ਹੈ ਨਾ। ਕੁਛ ਬੱਚੇ ਪੜ੍ਹ ਹੀ ਨਹੀਂ ਪਾਉਂਦੇ ਹੈਗੇ, ਕੁਛ ਹੋਸਪਿਟਲਾਂ 'ਚ ਹੁੰਦੇ ਆ। ਆਪਾਂ ਅੱਛੇ ਕੰਮ ਕਰ ਸਕਦੇ ਹਾਂ ਸਮਾਜ ਦੇ ਲਈ, ਹੈ ਨਾ, ਔਰ ਸਾਰਿਆਂ ਵਾਸਤੇ ਆਪਾਂ ਪਰਮੇਸ਼ਵਰ ਦੇ ਕੰਮਾਂ ਨੂੰ ਕਰ ਸਕਦੇ ਹਾਂ। ਬਹੁਤ ਜਗ੍ਹਾ 'ਤੇ ਪਰਮੇਸ਼ਵਰ ਦੀਆਂ ਬੰਦਗੀਆਂ ਹੁੰਦੀਆਂ ਔਰ ਬੱਚੇ ਪੜ੍ਹ ਲਿਖ ਕੇ ਅੱਛੀ ਅੱਛੀ ਪੁਜੀਸ਼ਨ 'ਤੇ ਜਾ ਸਕਣ, ਤਾਂ ਜੋ ਕਿ ਪਰਮੇਸ਼ਵਰ ਦੀ ਮਹਿਮਾ ਕਰ ਸਕਣ ਔਰ ਅੱਛੀ ਪੁਜੀਸ਼ਨਾਂ 'ਚ ਜਾ ਕੇ ਪਰਮੇਸ਼ਵਰ ਦੇ ਨਾਮ ਨੂੰ ਉੱਚਾ ਕਰਨ ਅਤੇ ਪਰਮੇਸ਼ਵਰ ਦੀ ਸੰਗਤੀ ਵਿੱਚ ਵੱਧ ਸਕਣ। ਇਸ ਕਰਕੇ ਧਨ ਦਾ ਹੋਣਾ ਬਹੁਤ ਜ਼ਰੂਰੀ ਹੈ, ਜੇ ਉਹ ਪਰਮੇਸ਼ਵਰ ਵੱਲੋਂ ਮਿਲਦਾ ਹੈ ਤਾਂ। ਤੁਸੀਂ ਆਪਣੀ ਕੋਸ਼ਿਸ਼ ਨਾ ਕਰਿਆ ਕਰੋ, ਜੇ ਪਰਮੇਸ਼ਵਰ ਅੱਗੇ ਦੁਆ ਪ੍ਰਾਰਥਨਾ ਜ਼ਰੂਰ ਕਰਦੇ ਰਿਹਾ ਕਰੋ, ਪਰਮੇਸ਼ਵਰ ਤੁਹਾਨੂੰ ਜ਼ਰੂਰ ਵਧਾਵੇਗਾ। ਅਤੇ ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਅਤੇ ਮੇਰੇ ਚੈਨਲ 'ਤੇ ਜਿਹਨੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। ਮੇਰੇ ਵੱਲੋਂ ਸਭ ਕੁਝ ਜੈ ਮਸੀਹ ਕੀ। ਔਰ ਇੱਕ ਹੈ ਨਾ ਵੀਡੀਓ ਮੈਂ ਪਾਈ ਸੀ ਜਿੱਥੇ ਹੈ ਨਾ ਪਰਮੇਸ਼ਵਰ ਦੀ ਜਿੱਦਾਂ ਕਿ ਬਾਈਬਲ ਨੂੰ ਉਹਦੀ ਹੈ ਨਾ ਵੀ ਪੈਰਾਂ 'ਚ ਰੱਖਿਆ ਗਿਆ ਸੀਗਾ, ਉਹਦੀ ਬੇਅਦਬੀ ਕੀਤੀ ਸੀ ਉਹਨਾਂ ਨੇ। ਅਤੇ ਇਹ ਤੁਸੀਂ ਖੁਦ ਵੀਡੀਓ ਦੇਖੋ ਅਤੇ ਜ਼ਰੂਰ ਦੱਸਿਓ ਕਿ ਇੱਦਾਂ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ। ਪਰਮੇਸ਼ਵਰ ਉਹਨਾਂ ਨੂੰ ਮਾਫ ਕਰੇ, ਦਇਆ ਕਰੇ ਔਰ ਜ਼ਰੂਰ ਉਹਨਾਂ ਦੇ ਮਨ ਬਦਲੇ ਜਾਣ ਜੋ ਧੱਕੇ ਦੇ ਨਾਲ ਸਾਰੇ ਕੰਮ ਕਰਾਉਂਦੇ ਆ। ਮੇਰੇ ਵੱਲੋਂ ਸਭ ਕੁਝ ਜੈ ਮਸੀਹ ਕੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। ਸਭ ਕੁਝ ਜੈ ਮਸੀਹ ਕੀ। ਹਾਲੇਲੂਇਆ, ਆਮੀਨ।